ਮੈਨੂੰ ਕੀ ਕਹਾਂ ਉਸ ਮੈਂ ਤੁਹਾਨੂੰ ਕਿਹਦੇ ਮੈਂ ਸਾਰੇ ਗਹਿਰਵਾਹ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਦੇ ਕਿ ਅੱਜ ਆਪਣੇ ਮਾਨਯੋਗ ਸਦਾpropan ਸਿੰਘ ਦੀ ਮਾਤਾ ਨੂੰ ਮੰਤਰੀ ਬਚਾਓ ਆਪਣਾ ਗਹਿਰਵਾਹ ਵਿੱਚ ਆਏ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਲਈ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕੈਂਪ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਹੋ ਸਕਦਾ ਮੈਂ ਥੋਂ ਉਹਨਾਂ ਨੂੰ ਸਾਰੇ ਨੂੰ ਟੈਲੀਫੋਨਾਂ ਕੀਤੇ ਗਏ ਹੋ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰੇ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਿਹੜੇ ਉੱਥੇ ਆਪਾਂ ਮਾਨ ਸਾਹਿਬ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਾਂਗੇ ਦਰਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਹਿਤ ਸਾਰੇ ਬੇਨਤੀ ਕਬੂਲ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੇ ਗਦਰਵਾਹ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਿ ਅੱਜ ਆਪਣੇ ਮਾਨਯੋਗ ਸ੍ਰੀ ਦਾਪੂਪਨ ਸਿੰਘ ਦੀ ਮਾਤਾ ਨੂੰ ਮੰਤਰੀ ਬਣਾਓ ਆਪਣਾ ਗਹਿਰਵਾਦ ਵਿੱਚ ਆਏ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਦਾ ਵਾਸਤਾ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕਾਇਮ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਹੋ ਸਕਦਾ ਮੈਂ ਤੁਹਾਨੂੰ ਉਹਨਾਂ ਨੂੰ ਸਾਰਿਆਂ ਨੂੰ ਕੈਲੀਫੋਰਨੀਆ ਕਿਤੇ ਗਏ ਹੋ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਿਹੜੇ ਉੱਥੇ ਆਪਾਂ ਮਾਨ ਸਾਹਿਬ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਾਂਗੇ ਨਰੇਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਾਰੀ ਬੇਨਤੀ ਕਬੂਲ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਵਾਹਿਗੁਰੂ ਕੀ ਖਾਲਸਾ ਮੈਗਰੋਜੀ ਕੀ ਫਤਿਹ